ਲਓ ਜੀ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਆਪਾਂ। ਅੱਜ ਆਏ ਹੋਏ ਆ ਆਪਾਂ ਡੈਕਥਲੋਨ ਸਪੋਰਟਸ ਮਾਰਕੀਟ ਆ। ਇੱਥੋਂ ਥੋੜ੍ਹਾ ਬਹੁਤਾ ਸਮਾਨ ਲੈਣਾ ਤਾਂ ਉਹ ਲੈਂਦੇ ਆ, ਕਿਉਂਕਿ ਬਲੈਕ ਫਰਾਈਡੇ ਕਰਕੇ ਥੋੜ੍ਹੇ ਜਿਹੇ ਆਫ ਲੱਗੇ ਹੋਏ ਆ। ਮੈਂ ਦੇਖਦੇ ਜੇ ਬੂਟ ਸ਼ੂਟ ਮਿਲ ਗਏ ਕੋਈ, ਜਾਂ ਕੋਈ ਕਈ ਵਾਰ ਕੱਪੜਾ ਮਿਲ ਜਾਂਦਾ ਸਪੋਰਟਸ, ਦੇਖਦੇ ਆ ਅੰਦਰ ਜਾ ਕੇ। ਡੈਕਥਲੋਨ ਸਰਿਆਤੇ। ਇਹ ਇੱਕ ਮਾਰਕੀਟ ਕੂਰ ਨੂੰ ਵੀ ਹੈਗੀ ਆ। ਸਵੇਰੇ ਸਵੇਰੇ ਭੀੜ ਬਹੁਤ ਹੋ ਗਈ ਇੱਥੇ। ਠੰਡ ਜਿਵੇਂ ਤੁਹਾਨੂੰ ਦੱਸਿਆ ਹੀ ਆ ਪਿਛਲੇ ਬਲੌਗਾਂ 'ਚ ਵੀ ਠੰਡ ਮਾਰੋ ਮਾਰ ਆ। Benvenuti, welcome. ਇੱਕ ਬਹੁਤ ਆ ਪੁੱਤ। ਜੋਬਨ ਨੇ ਬਾਲਟੀ ਪਿੱਛੇ ਲੜਨ ਲੱਗ ਗਿਆ। ਆ ਲੱਗਿਆ ਹੋਇਆ ਯਾਰ ਬਾਈ 299 ਦੀ। ਕਿੱਥੇ ਹੈ, ਕਿੱਥੇ ਇਹ? ਆ ਪਈ ਆ, ਹਾਂ। ਟੋਪੀ ਨਾਲੋਂ ਨਾ ਆਹ ਸਹੀ ਰਹਿੰਦੀ ਆ, ਵਧੀਆ ਰਹਿੰਦੀ ਨੂੰ। ਹਾਂ, ਤੁਸੀਂ ਇਹਨਾਂ ਨਾਲ ਖੇਲਣ ਲੱਗੇ ਵੇ ਆ? ਇਹਨਾਂ ਨਾਲ ਖੇਲਦੇ ਤੂੰ? ਆਰਾਮ ਨਾਲ, ਕਿਤੇ ਵਿੱਚ ਨਾ ਮਾਰੀਂ ਪੁੱਤ। ਓਕੇ। ਬਲੈਕ ਫਰਾਈਡੇ ਤੇ ਵੀ ਕੁਝ ਇੰਨਾ ਖਾਸ ਨਹੀਂ ਲਾਇਆ ਵਾ ਇਹਨਾਂ ਨੇ, ਡੈਕਥਲੋਨ ਨੇ। ਜ਼ਿਆਦਾ ਤਾਂ ਸ਼ਹਿਰਾਂ ਦੇ ਲਾਇਆ ਵਾ, ਬਰਫ਼ ਬਰਫ਼ ਤੇ ਜਾਣ ਵਾਲੀ ਲੱਗ ਗਿਆ ਵਾ ਸਮਾਨ ਸਾਰਾ। ਆ ਸਾਰੇ ਜਾਕੇ ਜੂਕੇ ਬਰਫ਼ ਪਰ ਜਾਣ ਵਾਸਤੇ ਹੀ ਆ। ਹੁਣ ਜਿਹੜਾ ਕੰਮ ਇਹਨਾਂ ਨੇ ਕਰਿਆ ਉਹ ਆਪਾਂ ਕਰਦੇ ਨਹੀਂ ਹੈਗੇ, ਇਸ਼ਾਰੇ ਵਗੈਰਾ ਆਪਾਂ ਕਰਦੇ ਨਹੀਂ। ਬਲੈਕ ਫਰਾਈਡੇ ਨਾਂ ਦਾ ਹੀ ਆ, ਹੈ ਕੁਝ ਵੀ ਨਹੀਂ ਇੱਥੇ। ਬਸ ਆਹ ਲਾਇਆ ਵਾ ਆਫ ਇਹਨਾਂ ਨੇ, 400 ਤੋਂ, 465 ਤੋਂ ਕੱਟ ਕੇ 250 ਦੀ। ਪਰ ਇਹ ਆਪਣੇ ਮਤਲਬ ਦੀ ਨਹੀਂ ਹੈਗੀ, ਆਪਾਂ ਕਰਦੇ ਨਹੀਂ ਇਹ ਚੀਜ਼। ਇਸ਼ਾਰੇ ਸ਼ੂਰੇ ਜਿਹੜੇ ਕਰਦੇ ਆ ਨਾ, ਸਕੇਟਿੰਗ ਕਹਿੰਦੇ ਨੇ ਉੱਦਾਂ ਇੰਗਲਿਸ਼ ਚ ਆਪਾਂ, ਉਹੀ ਲੱਗੇ ਹੋਏ ਜ਼ਿਆਦਾਤਰ। ਆਹ 700 ਤੋਂ ਕੱਟ ਕੇ 550 ਦੀ। ਇਹ ਵੀ ਸਿੱਖਣੀ ਪੈਣੀ ਹੈ ਯਾਰ। ਲੈ ਲਓ ਇੱਕ। ਬਸ ਲੈ ਲਈ ਰਸਮ, ਕੱਢ ਲਈ ਇੱਕ ਹੁਣ, ਬਸ ਕਰ। ਤੁਸੀਂ ਸਾਰੇ ਬਸ ਪੁੱਤ, ਗਵਾ ਲਈਆਂ ਸਾਰੀਆਂ ਇਹ। ਇੱਕ ਲੈ ਲਓ ਬਸ। ਬਰਾਵਾ। ਆਪਣੇ ਵਾਸਤੇ ਤਾਂ ਕੋਈ ਮਿਲਿਆ ਨਹੀਂ। ਜੋਬਨ ਨੇ ਬਾਲ ਨੂੰ ਰੌਲਾ ਪਾ ਲਿਆ ਉੱਥੇ। ਇਹਨੂੰ ਫੁੱਟਬਾਲ ਦਵਾਈ ਆ ਹੁਣ। ਰਸਮ ਖੜ੍ਹ ਜਾ ਪੁੱਤ, ਗੱਡੀ ਖੋਲ੍ਹਦਾ ਮੈਂ। ਉਹ ਬਲੌਗ ਵਾਲਿਆਂ ਨੂੰ ਦਿਖਾ ਦੇ ਫੁੱਟਬਾਲ ਕਿਹੋ ਜਿਹੀ ਆ। ਆ ਦੇਖ। ਆਹੋ, ਪਿੱਛੇ ਹੋ ਜਾ ਥੋੜ੍ਹੀ ਜਿਹੀ।
ਉਹ ਡਿੱਗੇ ਚ ਆ, ਡਿੱਗੇ ਚ।
ਚੱਲ, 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 ਰੱਖ, ਰੱਖ, ਰੱਖ।
ਆ ਨਹੀਂ ਰੱਖਣੀ।
ਕਾਹਦੇ?
ਆ ਨਹੀਂ ਰੱਖਣੀ। ਆ ਵੀ ਨਹੀਂ ਰੱਖਣੀ।
ਉਹ ਬਾਲ ਤਾਂ ਰੱਖਣੀ ਪੁੱਤ।
ਆ ਨਹੀਂ ਰੱਖਣੀ।
ਰੋਕ ਰੱਖ, ਮਾਰਕੀਟ ਜਾਣਾ ਦੂਈ ਚ।
ਹਾਂ ਤੇ ਫਿਰ ਇੱਧਰ ਰੱਖ ਦਿੰਦੇ।
ਦੂਜੀ ਮਾਰਕੀਟ ਜਾਣਾ, ਰੱਖੋ ਇੱਥੇ, ਚਲੋ। ਸਕੁੰਤਰ ਨੂੰ ਰੱਖ ਦੇ ਵਿੱਚ, ਚੱਲ। ਚਲੋ ਸਾਈਡ ਹੋ ਜਾਣਾ, ਆ ਚਲੀਏ ਇੱਧਰ ਨੂੰ। ਉਹ ਦੂਈ ਮਾਰਕੀਟ ਜਾਣਾ ਪੁੱਤ, ਆ ਜਾ। ਹੁਣ ਜਾਣਾ ਜੀ ਲਿਓਰ ਮਰਲਿਨ, ਉਹ ਵਾਲੀ ਚ। ਟਾਈਮ ਪਾਸ ਕਰਦੇ ਫਿਰਦੇ ਆ ਬਸ, ਲੈਣਾ ਲੂਣਾ ਤਾਂ ਕੁਛ ਨਹੀਂ। ਕ੍ਰਿਸਮਸ ਵਾਲਾ ਲੱਗਿਆ ਹੋਇਆ ਇੱਧਰ ਸਾਰਾ ਸਮਾਨ। ਰਸਮ ਧਿਆਨ ਨਾਲ ਪੁੱਤ, ਗੇਰ ਨਾ ਦੇ ਕੁਛ। ਅੱਛਾ, ਹੋਰ ਡੋਗੀ ਆ ਗਿਆ ਉਧਰ। ਹਾਂ, ਦੇਖ ਲਿਆ, ਦੇਖ ਲਿਆ। ਚਲ ਹੱਥ ਨਹੀਂ ਲਾਉਣਾ ਹੁਣ, ਆ ਜਾ। ਫੋਟੋ ਖਿੱਚਦੀ ਤੇਰੀ, ਆ ਜਾ। ਨਤਾਲਿਆਂ ਦੇ ਪੂਰੀ ਸਜਾਵਟ ਕਰੀ ਪਈ ਇਹਨਾਂ ਨੇ, ਦੇਖੋ ਸਾਰੇ ਪਾਸੇ ਨਤਾਲਿਆਂ ਦੀ ਲਾਇਆ ਪਿਆ, ਦਰਖਤ ਜਿਹੇ ਹੁੰਦੇ ਜਿਹੜੇ। ਆਹ ਵਾਲੇ ਕਿੰਨੇ ਦਾ ਇਹ? ਬੱਲੇ ਬੱਲੇ ਬੱਲੇ, ਬਹੁਤ ਮਹਿੰਗੇ ਲਾਏ ਪਏ ਨੇ ਤਾਂ। 200-200 ਯੂਰੋ, 250-250 ਯੂਰੋ। ਜਾਣਾ ਪੁੱਤ, ਆਪਾਂ ਜਾਵਾਂਗੇ, ਹੈਂ?
ਪਾਪਾ, ਉਹਦੇ ਮਾਮਾ ਜੋ ਇਹ ਫਿਲਮ ਕਿਆ ਰਹਾ ਹੈ?
ਹਾਂ।
ਕਾਰਟੂਨ ਹੁੰਦੇ ਆ।
ਆਹੋ, ਉਹੀ ਹੈ।
ਦੇਖੀ ਸੀ।
ਹਾਂ, ਕਿੰਨਾ ਸੋਹਣਾ ਬਣਾਇਆ ਵਾ ਨਾ। ਹਾਂ, ਟੱਪ ਲਓ, ਟੱਪ ਲਓ, ਛੇਤੀ ਕਰੋ, ਕੋਈ ਕਹੇ ਨਾ ਕੁਛ। ਚਲ ਆ ਜਾਓ ਹੁਣ, ਜਿੱਥੇ ਦੇਖਦੇ ਉੱਥੇ ਖੇਲ ਬਣਾ ਲੈਂਦੇ ਤੁਸੀਂ, ਆ ਜਾਓ ਹੁਣ। ਚਲ ਆ ਜਾਓ। ਉਹ ਬਾਲ ਵੀ ਚੱਕਣੀ ਨਾ, ਮੂਹਰੇ ਬੱਲੇ ਲੈ ਕੇ ਬੈਠਣਾ। ਚਲੋ ਫਿਰ ਬੈਠੋ ਵਿੱਚ ਹੁਣ, ਚਲੋ। ਚੱਲੀਏ ਘਰ ਨੂੰ ਪੁੱਤ, ਪਾਪਾ ਨੇ ਖੇਲਣ ਜਾਣਾ ਹੁਣ। ਚਲੋ ਚਲੀਏ। Bye bye.
ਖੇਲਣ ਜਾਣਾ, ਬਾਲ ਲੈਣੀ।
ਉਹ ਆਹ ਬਾਲ ਨਾਲ ਨਹੀਂ ਮੈਂ ਖੇਲਦਾ, ਦੂਈ ਬਾਲ ਨਾਲ ਖੇਲਦਾ ਮੈਂ। ਲੋ ਜੀ, ਬੱਚਿਆਂ ਨੂੰ ਉਤਾਰ ਤਾਂ ਘਰੇ ਆਪਾਂ ਨੇ, ਤੇ ਹੁਣ ਚੱਲੇ ਆਂ ਘੜੀ ਗੱਪ ਸ਼ੱਪ ਲਾਉਣ ਯਾਰਾਂ ਬੇਲੀਆਂ ਕੋਲ, ਤੇ ਨਾਲ ਮਾੜੀ ਮੋਟੀ ਕ੍ਰਿਕਟ ਖੇਡ ਆਉਂਗੇ ਮਹਾਂ। ਲੋ ਜੀ, ਇੱਦਾਂ ਦੀਆਂ ਗਲੀਆਂ 'ਚ ਵੀ ਗੱਡੀ ਲੰਘਦੀ ਐ ਇੱਥੇ। ਇਹ ਸਿਰਫ ਵਨ ਵੇ ਹੈ ਬਸ, ਮੈਂ ਇੱਧਰੋਂ ਹੀ ਜਾ ਸਕਦਾ, ਸਾਹਮਣੇ ਤੋਂ ਗੱਡੀ ਨਹੀਂ ਆ ਸਕਦੀ। ਭਾਈ ਬਹੁਤ ਹੀ ਨਾ ਹਵਾ ਦੀ ਠੰਡ ਜ਼ਿਆਦਾ ਦੀ ਗੱਲ। ਲੋ ਜੀ, ਪਹੁੰਚ ਗਏ ਗਰਾਊਂਡ 'ਚ ਆਪਾਂ। ਇੱਧਰ ਰਾਜ ਤੇ ਇੱਧਰ ਹੈਗਾ ਅੰਮ੍ਰਿਤ। ਹੁਣ ਦੇਖਦੇ ਹਾਂ ਅੱਜ ਕਰਨਗੇ ਕੁਛ ਕਿ ਨਹੀਂ ਇਹ। ਪਿਛਲੇ ਸੰਡੇ ਰਾਜ ਵਧੀਆ ਖੇਲਿਆ ਬਾਈ, ਵਧੀਆ ਛੱਕੇ ਛੁੱਕੇ ਮਾਰੇ ਨੇ ਪਿਛਲੇ ਸੰਡੇ। ਪਿਛਲੇ ਸੰਡੇ ਤਿੰਨੇ ਮੈਚ ਜਿੱਤੇ ਅਸੀਂ, ਤਿੰਨੇ। ਆਹ ਹੈਗਾ ਫੁੱਟਬਾਲ ਦਾ ਸਟੇਡੀਅਮ ਇੱਧਰ, ਇਹਦੇ ਬੈਕ ਸਾਈਡ ਖੇਲਣਾ ਸੀ, ਇਹ 'ਚ ਨਹੀਂ ਖੇਲਣਾ, ਇਹਦੇ ਬੈਕ ਸਾਈਡ ਖੇਲਣਾ।
ਲੋ ਜੀ, ਸਾਡੀ ਬੋਲਿੰਗ ਹੋ ਗਈ ਕੰਪਲੀਟ। ਕਿੰਨੇ ਟਾਰਗੇਟ ਆ? 58 ਰਨ ਦਾ। 58 ਸਕੋਰ ਬਣਾਉਣੇ 6 ਓਵਰਾਂ 'ਚ। ਕੋਈ ਨਹੀਂ, ਤੇਰੀ ਵਿਕਟ ਲਈ ਮੈਂ। ਆ ਬੈਠਾ ਇੱਧਰ ਤਲਗਾਤੇ ਕ੍ਰਿਕਟ ਕਲੱਬ। ਠੰਡ 'ਚ ਠਰੀ ਜਾਂਦਾ ਇਹ। 60 ਕਰਨੇ, 60 ਸਕੋਰ ਕਰਨੇ। ਸ਼ਾਬਾ, ਪਹਿਲਾ ਛੱਕਾ ਲੱਗ ਗਿਆ। ਰਾਜ ਨੇ ਪਿਛਲੇ ਹਫ਼ਤੇ ਵਧੀਆ ਬੈਟਿੰਗ ਕਰੀ ਹੈ।
6, 4, 10, 11। ਰਾਜਨ ਭਾਲਦੇ ਲੇਟ ਬਾਲ।
ਹੈਂ?
ਲੇਟ ਬਾਲ ਭਾਲਦੇ। ਇਹ ਵੀ ਕੱਢੋ ਇੱਕ ਬਾਲ।
ਉਹ ਜੀ, ਪਹਿਲਾ ਮੈਚ ਅਸੀਂ ਹਾਰ ਚੁੱਕੇ ਹਾਂ। ਹਾਂ, ਮੈਚ ਹਾਰ ਗਏ ਭਾਈ, ਬਾਕੀ ਇਹੋ ਜਿਹੀ ਗੱਲ ਆ। 8 ਸਕੋਰ ਨਾਲ ਮੈਚ ਹਾਰ ਗਏ। ਚਲੋ ਹੁਣ ਦੂਜਾ ਮੈਚ ਲਾਉਣ ਲੱਗੇ ਆ। ਸ਼ਾਬਾਸ਼, ਸ਼ਾਬਾਸ਼। ਕਪਤਾਨ ਸਾਹਿਬ, ਟੋਪੀ ਉਹ ਉੱਪਰ ਨੂੰ ਕਰੋ ਮਾੜੀ ਜੀ। 50 ਹੋ ਗਈ ਤੁਹਾਡੀ। ਹਾਂ, ਬਰਾਵੋ।
3 ਬਾਲਾਂ 18 ਰਹਿ ਗਏ।
ਲਾਸਟ ਬਾਲ ਆ। ਠੰਡ ਬਹੁਤ ਹੋ ਗਈ, ਠੰਡ 'ਚ ਖੇਡਿਆ ਨਹੀਂ ਜਾਂਦਾ ਇੰਨਾ ਹੁਣ। ਸਿਕਸ, ਸ਼ਾਬਾ। ਬਰਾਵੋ। ਹਟ ਜਾ ਬਈ, ਮੈਨੂੰ ਖੇਲਣ ਦੇ। ਕੀ ਕਰਦੇ ਸੀ?
ਪੀ ਨਾਲ ਸ਼ੁਰੂ ਹੁੰਦਾ ਹੈ।
ਪੀ ਨਾਲ? ਪਕੌੜੇ। ਆ ਪੀ ਨਾਲ।
ਹੋਰ ਕੀ? ਬਾਅਦ ਚ ਊ ਹੁੰਦਾ ਹੈ।
ਸਾਡੇ ਘਰੇ ਬਣ ਰਿਹਾ ਕੁਛ। ਹੁਣ ਮੈਂ ਲੱਭ ਰਿਹਾ, ਦੱਸ ਫਿਰ ਕਿਆ ਪੀ ਤੇ ਪੀ ਤੋਂ ਬਾਅਦ ਉਹ?
ਪੂ ਨਾਲ। ਪੀ ਤੋਂ ਬਾਅਦ ਊ ਆ।
ਊ, ਪੂ, ਪੂੜੇ।
ਪੂਰੀਆਂ।
ਪੂਰੀਆਂ। ਪੂਰੀਆਂ, ਵਾਓ।
ਕਿਹੜੀ ਸਬਜ਼ੀ ਨਾਲ?
ਜੀ, ਗੋ ਨਾਲ ਸ਼ੁਰੂ ਹੁੰਦੀ ਹੈ।
ਗੋ ਨਾਲ? ਗੋਭੀ। ਬੱਲੇ ਵੀ ਲੋ ਜੀ, ਪੂਰੀਆਂ ਖਾਵਾਂਗੇ ਅੱਜ ਫਿਰ। ਬਾਈ ਠੰਡ ਬਹੁਤ ਹੋ ਗਈ ਤੀ ਬਾਹਰ, ਖੇਡਿਆ ਜਾਂਦਾ ਨਹੀਂ ਤੀ। ਖੇਡਿਆ ਨਹੀਂ ਤੇ ਜਾਂਦਾ ਪੁੱਤ, ਠੰਡ ਬਹੁਤ ਹੋ ਗਈ ਤੀ। ਜੋਬਨ, ਇਹਨੂੰ ਕੰਟੀਨੇ 'ਚ ਰੱਖਣਾ ਤੇ ਵੱਡੇ ਪਾਰਕ ਵਿੱਚ ਖੇਡਣਾ ਇਹਨਾਂ ਨਾਲ, ਠੀਕ ਆ? ਘਰੇ ਨਹੀਂ ਖੇਡਣਾ ਹੈਗਾ। ਘਰੇ ਨਹੀਂ ਤਾਂ ਪਲੇਅਰ ਆ ਸਮਾਂ। ਓਕੇ? ਹਾਂ ਹਾਂ, ਕੱਲ੍ਹ ਨੂੰ ਜਾਊਂਗੇ ਵੱਡੇ ਪਾਰਕ। ਹੈਂ? ਉਹ ਥੱਲੇ ਮਾਮਾ ਸਾਥ ਸਿੱਟੀ ਜਾਣਾ। ਓਕੇ। ਓ, ਕਿਵੇਂ ਲੱਗਦਾ ਕਿ ਮੀਂਹ ਪੈਂਦਾ ਹੁੰਦਾ। ਠੰਡ ਬਹੁਤ ਹੋ ਗਈ ਬਾਈ ਉਦਾਂ। ਹੁਣ ਘਰ ਨੂੰ ਜਾ ਰਹੇ ਆ ਆਪਣੇ। ਇਹ ਤੇਰਾ ਕਿਵੇਂ ਬਣਾ ਦਿੰਦੀ ਹੈ ਨਾ, ਕਮਾਲ ਆ ਵੈਸੇ ਤਾਂ।
ਮੈਨੂੰ ਕੀ ਪਤਾ।
ਤੈਨੂੰ ਪਤਾ ਨਹੀਂ?
ਕੰਪਿਊਟਰ ਨਾਲ ਚਲਾ ਲੈਂਦੇ ਆ ਫਿਰ।
ਕੰਪਿਊਟਰ ਨਾਲ ਚਲਾ ਲੈਂਦੇ ਆ, ਅੱਛਾ।
ਕੰਪਿਊਟਰ 'ਚ ਲੈ ਲੈਂਦੇ ਆ।
ਹਾਂ।
ਉਹ ਫਿਰ ਹਨਾ।
ਓਕੇ।
ਚੱਲ ਜਾਂਦੀ ਆ।
ਓਹੋ, ਆਹ ਤਾਂ ਮੀਂਹ ਆ ਗਿਆ। ਓ ਮਾਈ ਗੌਡ। ਇਹ ਤਾਂ ਇਕੱਠੀਆਂ ਜਾਂਦੀਆਂ ਜਿੱਧਰ ਨੂੰ ਜਾਂਦੀਆਂ।
ਹੈਂ?
ਜਿੱਧਰ ਨੂੰ ਜਾਂਦੀਆਂ ਇਕੱਠੀਆਂ ਜਾਂਦੀਆਂ ਸਾਰੀਆਂ। ਗੋਭੀ ਵੀ ਤਿਆਰ ਆਈ ਆਪਣੀ, ਤੇ ਇੱਧਰ ਪੂਰੀਆਂ ਚੱਲਣ ਲੱਗੀਆਂ ਹੁਣ। ਗਰਮਾ ਗਰਮ ਪੂਰੀ ਖਾਂਦੇ ਆ। ਤੂੰ ਆਪਣੀ ਚੱਕ, ਮੇਰੇ ਘਰੇ ਖਾਣੀ ਆ?
ਗਰਮ ਆ।
ਗਰਮ ਹੈ? ਚਲ ਆ ਲੈ ਫਿਰ ਮੇਰੇ ਲਈ।
ਕਿਹੜੇ ਆਹ?
ਆਹ ਠੰਡੀਆਂ ਰੱਖੀਆਂ ਮੰਮਾ ਨੇ ਪੁੱਤ ਆਹ ਵਾਲੀਆਂ, ਹਾਂ।
ਠੰਡੀਆਂ?
ਰਸਮ ਨੂੰ ਚੱਲਿਆ ਸਕੂਲੋਂ ਲੈਣ। ਤਕਰੀਬਨ ਇਹ 3:45 ਦਾ ਟਾਈਮ ਹੋਇਆ, ਐਂ ਲੱਗਦਾ ਹਨੇਰਾ ਹੋ ਗਿਆ ਹੁੰਦਾ ਜਿੱਦਾਂ, ਇੰਨੀ ਜ਼ਿਆਦਾ ਠੰਡ ਹੋਈ ਹੋਈ ਆ। ਐਤਕੀ ਤਾਂ ਮੈਨੂੰ ਲੱਗਦਾ ਠੰਡ ਰਿਕਾਰਡ ਤੋੜੂਗੀ ਬਾਈ, ਜਿਹੜੇ ਹਿਸਾਬ ਨਾਲ ਸਟਾਰਟ ਹੋਈ ਪੈਣੀ। ਗੱਡੀਆਂ ਵੀ ਰੋਡ ਤੱਕ ਆ ਕੇ ਲੱਗ ਜਾਂਦੀਆਂ, ਪਾਰਕਿੰਗ ਸਾਰੀ ਫੁੱਲ ਹੋ ਜਾਂਦੀ ਹੈ ਟਾਈਮ, ਕਿਉਂਕਿ ਇਹ ਟਾਈਮ ਸਾਰਾ ਸਕੂਲ ਨਿਕਲਦਾ ਫਿਰ। ਸਾਈਡ ਨੂੰ ਚੱਲ ਪੁੱਤ, ਹਾਂ, ਸਾਈਡ ਤੇ ਹੋ ਜਾ, ਮੂਹਰੇ ਗੱਡੀ ਆ ਜਾਇਆ ਕਰਦੀ ਮਹਾਂ।